ਮੀਆਂ ਬੀਬੀ ਬਹੁਤ ਹੀ ਨਾਈਸ ਪਰਸਨ, ਬਹੁਤ ਹੀ ਡੈਡੀਕੇਟਡ ਕੰਮ ਕਰਨ ਦੇ ਵਿੱਚ, ਠੀਕ ਹੈ ਜੀ। ਬਹੁਤ ਮੈਨੂੰ ਵਧੀਆ ਲੱਗਿਆ ਇਹਨਾਂ ਤੋਂ ਕਹਦੇ ਹੋ। ਵਾਹਿਗੁਰੂ ਓਵਰਸੀਜ਼ ਕੰਪਨੀ ਇਹਨਾਂ ਦੀ ਨਾਮ ਹੈ ਜੀ, ਰਾਮਨਗਰ ਛੰਨਾ ਸ਼ੇਰਪੁਰ ਰੋਡ ਦੇ ਉੱਤੇ, ਸ਼ੇਰਪੁਰ ਆਪਣੇ ਬਰਨਾਲਾ ਤੋਂ। ਇਹਨਾਂ ਨੂੰ ਫਿਰ ਇਹ ਗਏ ਲੁਧਿਆਣੇ, ਇਹਨਾਂ ਨੇ ਵੱਡਾ ਪ੍ਰੋਜੈਕਟ ਦੇਖਿਆ। ਹੁਣ ਇਹਨਾਂ ਕੋਲੇ ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਦੋਸਤੋ, ਗੱਲ ਕਰਾਂਗੇ ਅੱਜ, ਕਹਿੰਦੇ ਕਿ ਕੰਮ ਨਹੀਂ ਹੈ, ਅਸੀਂ ਵਿਹਲੇ ਰਹਿਣੇ ਆ, ਪਰ ਨਹੀਂ ਹੈ ਜੀ ਇਸ ਤਰ੍ਹਾਂ ਦੀ ਗੱਲ, ਕਿਉਂਕਿ ਭੈਣ ਆਏ ਨੇ ਗਗਨਦੀਪ ਕੌਰ, ਇਹ ਆਏ ਨੇ ਰਾਮਨਗਰ ਛੰਨਾ ਤੋਂ। ਇਹਨਾਂ ਨੇ ਇਹ ਗੱਲ ਸਾਬਿਤ ਕਰਤੀ ਕਿ ਕੰਮ ਬਹੁਤ ਹੈ, ਕਰਨ ਵਾਲਾ ਹੋਣਾ ਚਾਹੀਦਾ। ਠੀਕ ਹੈ ਜੀ, ਮਤਲਬ ਕੰਮ ਬਹੁਤ ਜ਼ਿਆਦਾ ਪਰ ਕਰਨ ਵਾਲਾ ਹੋਣਾ ਚਾਹੀਦਾ। ਇਹਨਾਂ ਨੇ ਸਟਾਰਟ ਕੀਤਾ ਇੱਕ ਸਮਾਲ ਸਕੇਲ ਤੋਂ ਕੰਮ, ਬਹੁਤ ਹੀ ਛੋਟੇ ਤੋਂ, ਮਤਲਬ ਕਿ ਹੈਂਡ, ਕੀ ਕਹਿੰਦੇ ਨੇ, hand hand flat.
Hand flat.
ਹਾਂ, ਸੋ ਤੁਸੀਂ ਆਪ
ਨੀਟਿੰਗ ਕਰਦੇ ਆ ਜੀ, ਜਿੱਦਾਂ ਹੱਥ ਨਾਲ ਲੇਡੀਜ਼ ਕੋਟੀਆਂ ਬਣਾਉਂਦੀਆਂ ਨੇ।
ਹਾਂ, ਹੱਥ ਨਾਲ ਕੋਟੀਆਂ ਬਣਾਉਂਦੇ ਸੀ।
ਉਹ
ਇਹਨਾਂ ਨੇ ਸਟਾਰਟ ਕੀਤਾ ਇੱਕ ਛੋਟੀ ਮਸ਼ੀਨ ਤੋਂ। ਇਹਨਾਂ ਨੂੰ ਫਿਰ ਇਹ ਗਏ ਲੁਧਿਆਣੇ, ਇਹਨਾਂ ਨੇ ਵੱਡਾ ਪ੍ਰੋਜੈਕਟ ਦੇਖਿਆ। ਹੁਣ ਇਹਨਾਂ ਕੋਲੇ ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ ਔਰ ਦਸ ਬੰਦਿਆਂ ਦੀ ਟੀਮ ਹੈ ਜੀ ਇਹਨਾਂ ਕੋਲੇ, ਔਰ ਇਹ ਸਿਰਫ ਹੋਲਸੇਲ ਨੂੰ ਦਿੰਦੇ ਨੇ ਮਾਲ। ਜਿੰਨੇ ਵੀ ਭਰਾ ਮੇਰੇ ਮਤਲਬ ਹੋਜ਼ਰੀ ਦੇ ਹੋਲਸੇਲ ਮੇਰੀ ਵੀਡੀਓ ਦੇਖ ਰਹੇ ਨੇ, ਉਹ ਜ਼ਰੂਰ ਇਹਨਾਂ ਨਾਲ ਕੰਟੈਕਟ ਕਰੋ। ਅਗਰ ਤੁਹਾਨੂੰ ਰੇਟ ਸਹੀ ਲੱਗਦਾ, ਇਹਨਾਂ ਦੀ ਕੁਆਲਿਟੀ ਸਹੀ ਲੱਗਦੀ ਹੈ, ਇਹਨਾਂ ਦੀ ਕਮਿਟਮੈਂਟ ਸਹੀ ਲੱਗਦੀ ਆ, ਤਾਂ ਇਹਨਾਂ ਨੂੰ ਜ਼ਰੂਰ ਮੌਕਾ ਦਿਓ। ਵਾਹਿਗੁਰੂ ਓਵਰਸੀਜ਼ ਕੰਪਨੀ ਇਹਨਾਂ ਦੀ ਨਾਮ ਹੈ ਜੀ, ਰਾਮਨਗਰ ਛੰਨਾ ਸ਼ੇਰਪੁਰ ਰੋਡ ਦੇ ਉੱਤੇ, ਸ਼ੇਰਪੁਰ ਆਪਣੇ ਬਰਨਾਲਾ ਸ਼ੇਰਪੁਰ ਉਧਰ ਹੈ ਜੀ। ਔਰ ਭੈਣ ਦਾ ਨਾਮ ਹੈਗਾ ਗਗਨਦੀਪ ਕੌਰ, ਬਾਕੀ ਮੁੰਡਾ ਮੈਂਸ਼ਨ ਕਰ ਦੇਗਾ ਤੁਹਾਨੂੰ। ਔਰ ਇਹਨਾਂ ਨੇ ਲਿਆ ਜੀ ਵੀਡੀਓ ਬਣਾਉਣ ਵਾਸਤੇ, ਔਰ ਵਧੀਆ ਇਹ ਮੇਰੀਆਂ ਵੀਲ ਰੀਲਸ ਵਗੈਰਾ ਇਹ ਦੇਖਦੇ ਨੇ, ਫੇਸਬੁੱਕ ਲਾਈਕ ਕੀਤਾ ਹੋਇਆ, ਕਮੈਂਟ ਵੀ ਕਰਦੇ ਨੇ। ਇਹਨਾਂ ਨੇ ਲਿਆ ਜੀ ਐਸ ਚੌਵੀ ਅਲਟਰਾ, ਇੱਕ ਲੱਖ ਅਠਾਈ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਫੋਨ ਹੈ। ਬਾਕੀ ਇਹਨਾਂ ਨੂੰ ਮੈਂ ਭੈਣ ਨੂੰ ਕਰਤਾ ਡਿਸਕਾਊਂਟ, ਬਹੁਤ ਵੱਡਾ ਡਿਸਕਾਊਂਟ ਕਰਕੇ ਇਹਨਾਂ ਨੂੰ ਦਿੱਤਾ ਫੋਨ। ਔਰ ਨਾਲ ਇਹਨਾਂ ਨੇ ਲਿਆ ਪੰਤਾਲੀ ਵਾਟਸ ਦਾ ਓਰੀਜਨਲ ਅਡਾਪਟਰ, ਜਿਹੜਾ ਕਿ ਤਿੰਨ ਹਜ਼ਾਰ ਰੁਪਏ ਦਾ ਅਡਾਪਟਰ ਹੈ ਕੰਪਨੀ ਦਾ ਹੀ, ਇਹਦਾ ਵੀ ਬਿੱਲ ਦਵਾਂਗੇ। ਔਰ ਬਹੁਤ ਵਧੀਆ ਭੈਣ ਦਾ ਸੁਭਾਅ, ਔਰ ਨਾਲ ਇਹਨਾਂ ਦੇ ਹਸਬੰਡ ਆਏ ਨੇ। ਤੁਹਾਡਾ ਨਾਮ ਕੀ ਹੈ ਵੀਰ ਜੀ?
ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ ਵੀਰ ਜੀ, ਇਹਨਾਂ ਦਾ ਵੀ ਬਹੁਤ ਚੰਗਾ ਕੰਮ ਹੈ। ਇਹ ਤੂੜੀ ਦਾ ਕੰਮ ਕਰਦੇ ਨੇ, ਬਹੁਤ ਹੋਲਸੇਲ ਹੀ ਤੂੜੀ ਇਹਨਾਂ ਦੀ ਕਾਫੀ ਕੰਪਨੀਆਂ ਨੂੰ ਤੂੜੀ ਜਾਂਦੀ ਹੈ, ਫੈਕਟਰੀਆਂ ਨੂੰ, ਹਾਂ ਫੈਕਟਰੀਆਂ ਨੂੰ ਜਾਂਦੀ ਆ। ਮੀਆਂ ਬੀਬੀ ਬਹੁਤ ਹੀ ਨਾਈਸ ਪਰਸਨ, ਬਹੁਤ ਹੀ ਡੈਡੀਕੇਟਡ ਕੰਮ ਕਰਨ ਦੇ ਵਿੱਚ, ਠੀਕ ਹੈ ਜੀ। ਬਹੁਤ ਮੈਨੂੰ ਵਧੀਆ ਲੱਗਿਆ, ਇਹਨਾਂ ਤੋਂ ਕੁਝ ਸਿੱਖਣ ਨੂੰ ਮੈਨੂੰ ਮਿਲਿਆ, ਮੌਕਾ ਮਿਲਿਆ, ਬਹੁਤ ਧੰਨਵਾਦ ਆ। ਬਾਕੀ ਗਗਨਦੀਪ ਜੀ ਦੱਸਣਗੇ ਭੈਣ ਮੇਰੀ। ਹਾਂਜੀ ਭੈਣ ਜੀ, ਕੁਝ ਕਹਿਣਾ ਚਾਹੋਗੇ ਸਾਡੇ ਬਾਰੇ? ਕਿਵੇਂ ਲੱਗਿਆ ਇੱਥੇ ਤੁਹਾਨੂੰ? ਨੇੜੇ ਕਰ ਲਓ ਇਹਨੂੰ, ਤੁਹਾਡੀ ਆਵਾਜ਼ ਸਲੋ ਆ।
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਵੀਰ ਜੀ ਸਾਨੂੰ।
ਹਾਂ,
ਲਾਈਕ ਜਿਵੇਂ ਪਤਾ ਲੱਗਿਆ, ਫਿਰ ਅਸੀਂ ਕੰਟੈਕਟ ਕੀਤਾ, ਉਸ ਤੋਂ ਬਾਅਦ ਅਸੀਂ ਇੱਥੇ ਆਏ ਅਤੇ ਸਾਰਿਆਂ ਨਾਲ ਤੁਹਾਡੇ ਨਾਲ ਡੀਲ ਕੀਤੀ।
ਹੂੰ
ਬਾਕੀ ਫੋਨ ਲਿਆ, ਸਾਨੂੰ ਫੋਨ ਬਾਏ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ, ਤੇ ਕੀ ਕਹਿਣਾ ਚਾਹੋਗੇ ਹੋਲਸੇਲਰਾਂ ਨੂੰ ਕਿ ਤੁਸੀਂ ਕੀ ਕਮਿਟਮੈਂਟ ਕਰਦੇ ਹੋ?
ਸਾਡੀ ਇਹੀ ਕਮਿਟਮੈਂਟ ਹੈ ਜੀ, ਸਾਨੂੰ ਇੱਕ ਵਾਰੀ ਮੌਕਾ ਦਿਓ, ਬਾਕੀ ਟਾਈਮ 'ਤੇ ਮਾਲ ਸਪਲਾਈ ਕਰਾਂਗੇ, ਕੁਆਲਿਟੀ ਦੇਵਾਂਗੇ, ਬਾਕੀ ਜੋ ਜੋ ਉਹਨਾਂ ਦੀ ਕਮਿਟਮੈਂਟ ਹੋਏਗੀ ਉਹ ਪੂਰੀ ਕਰਾਂਗੇ।
ਹੂੰ ਹੂੰ ਚਲੋ, ਬਹੁਤ ਵਧੀਆ ਗੱਲ ਆ।
ਅਗਰ ਤੁਹਾਨੂੰ ਕੋਈ ਵੀ ਹੋਲਸੇਲਰ ਨੂੰ ਕੋਈ ਕੰਟੈਕਟ ਨੰਬਰ ਚਾਹੀਦਾ ਜੀ, ਤਾਂ ਜ਼ਰੂਰ ਤੁਸੀਂ ਕਮੈਂਟ ਦੇ ਵਿੱਚ ਮੈਸੇਜ ਕਰਿਓ ਔਰ ਬਾਕੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਇਹਨਾਂ ਦਾ ਨੰਬਰ ਦਿੱਤਾ ਜਾਊਗਾ। ਜੈ ਮਾਤਾ ਦੀ ਜੀ।